ਗੱਲ ਰੌਲੇ ਲੋਕਾਂ ਪਾਈ ਏ, ਗੱਲ ਰੌਲੇ ਲੋਕਾਂ ਪਾਈ ਏ। ਸੱਚ ਆਖ ਮਨਾ ਕਿਉਂ ਡਰਨਾ ਏ, ਇਸ ਸੱਚ ਪਿੱਛੇ ਤੂੰ ਤਰਨਾ ਏ। ਸੱਚ ਸਦਾ ਆਬਾਦੀ ਕਰਨਾ ਏ, ਸੱਚ ਵਸਤ ਅਚੰਭਾ ਆਈ ਏ। ਗੱਲ ਰੌਲੇ ਲੋਕਾਂ ਪਾਈ ਏ, ਗੱਲ ਰੌਲੇ ਲੋਕਾਂ ਪਾਈ ਏ। ਭੁੱਲ ਖੁਦਾ ਨੂੰ ਜਾਣ ਖੁਦਾਈ, ਬੁੱਤਾਂ ਅੱਗੇ ਸੀਸ ਨਿਵਾਈ। ਜਿਹੜੇ ਘੜ ਕੇ ਆਪ ਬਣਾਈ, ਸ਼ਰਮ ਰਤਾ ਨਾ ਆਈ ਏ। ਗੱਲ ਰੌਲੇ ਲੋਕਾਂ ਪਾਈ ਏ, ਗੱਲ ਰੌਲੇ ਲੋਕਾਂ ਪਾਈ ਏ। ਸ਼ਾਹ ਰਗ ਥੀਂ ਰੱਬ ਦਿਸਦਾ ਨੇੜੇ, ਸ਼ਾਹ ਰਗ ਥੀਂ ਰੱਬ ਦਿਸਦਾ ਨੇੜੇ, ਲੋਕਾਂ ਪਾਏ ਲੰਮੇ ਝੇੜੇ। ਵਾਂ ਕੇ ਝਗੜੇ ਕੌਣ ਨਿਬੇੜੇ, ਭੱਜ ਭੱਜ ਉਮਰ ਗਵਾਈ ਏ। ਗੱਲ ਰੌਲੇ ਲੋਕਾਂ ਪਾਈ ਏ, ਗੱਲ ਰੌਲੇ ਲੋਕਾਂ ਪਾਈ ਏ। ਅੱਗੇ ਆ ਜੀ, ਜਾਨ ਜਹਾਨ ਦੋਵੇਂ ਦਮ ਕੋਈ, ਅਤੇ ਹਿਰਸ ਹਜ਼ਾਰ ਚੁਫੇਰੇ। ਮਾਰਨ ਰਾਹ ਸਿਧਾਵਣ ਰਾਤੀ, ਅਤੇ ਫੌਜ ਰਹੇ ਨਿਤ ਨੇੜੇ। ਸਾਬਤ ਜਾਨ ਜੋ ਮਾਲ ਦਸੀਵੇ, ਅਸੀਂ ਆਣ ਮੁਸਾਫਰ ਘੇਰੇ। ਹਾਸ਼ਮ ਆਪ ਕਰਗ ਸੋਈ ਹੋਸੀ, ਹੋਰ ਵਸ ਨਹੀਂ ਕੁਝ ਮੇਰੇ। ਹਾਸ਼ਮ ਆਪ ਕਰਗ ਸੋਈ ਹੋਸੀ, ਹੋਰ ਵਸ ਨਹੀਂ ਕੁਝ ਮੇਰੇ। ਅੱਗੇ ਆ ਜੀ, ਤਸਬੀ ਬਹੁਤ ਭਵਾਵਣ ਕਸਬੀ, ਜਿਨ੍ਹਾਂ ਦਾਮ ਫਰੇਬ ਵਿਛਾਇਆ। ਕਰ ਕਰ ਗਿਆਨ ਸੁਣਾਉਣ ਸਿਆਣੇ, ਨਾ ਇਤਵਿਦ ਸ਼ੇਖ ਕਹਾਇਆ। ਮਤਬਲ ਜੋ ਇਸਰਾਰ ਇਲਾਹੀ, ਉਹਨਾਂ ਹਰਗਿਜ਼ ਮੂਲ ਨਾ ਪਾਇਆ। ਹਾਸ਼ਮ ਸਮਝ ਰਸਾਇਣ ਵਾਲੇ, ਕਦੀ ਆਪਣਾ ਆਪ ਲਖਾਇਆ। ਹਾਸ਼ਮ ਸਮਝ ਰਸਾਇਣ ਵਾਲੇ, ਕਦੀ ਆਪਣਾ ਆਪ ਲਖਾਇਆ। ਮੇਰੇ ਭੈਣ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੇ ਜੀ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।